ਤੁਸੀਂ ਪਹਿਲੋਂ ਆਪਣੇ ਆਪ ਤੇ ਕਰਜ਼ੇ ਇੰਨੇ ਖੜ੍ਹੇ ਕਰ ਲਏ, ਜਿਹੜੇ ਲੋਕ ਤੁਹਾਡੇ ਉਸ ਕਰਜ਼ੇ ਦੇ ਪੈਸੇ ਜੋ ਤੁਹਾਡੇ ਘਰਾਂ 'ਚ ਪਾਰਟੀਆਂ ਖਾ ਗਏ ਹੋਣਗੇ, ਤੁਹਾਡੇ ਵਿਆਹਾਂ ਦੇ ਵਿੱਚ ਜਿਹੜੇ ਜਸ਼ਨ ਮਨਾ ਗਏ ਹੋਣਗੇ, ਅੱਜ ਉਹਨਾਂ ਦੀ ਸਿਹਤ ਤੇ ਤਾਂ ਕੋਈ ਅਸਰ ਨਹੀਂ ਪਿਆ ਹੋਣਾ। ਸੋ ਜ਼ਿੰਦਗੀਆਂ ਤੁਹਾਡੀਆਂ ਕੀਮਤੀ ਸੀ। ਵੈਰੀ ਅਨਫੋਰਚੂਨੇਟ, ਮਨ ਰੋਂਦਾ ਖਬਰ ਪੜ੍ਹ ਕੇ, ਇੱਕ ਪਰਿਵਾਰ ਦਾ ਇੱਕ ਸੱਤ ਮੈਂਬਰ ਮੇਰੇ ਖਿਆਲ ਨਾਲ, ਹੈ ਨਾ ਜੀ? ਹੈ ਨੀ? ਸੱਤ। ਦੇਖੋ, ਇਹ ਤਾਂ ਮਤਲਬ ਇਹ ਜੱਗੋਂ 13ਵੀਂ ਹੈ ਨਾ, ਜਿਹੜੀ ਅੱਜ ਦੀ ਮੈਂ ਖਬਰ ਉੱਤੇ ਸਾਂਝੀ ਕਰ ਰਿਹਾ ਸੀ ਕਿ ਤੁਸੀਂ ਆਪਣੇ ਆਪ ਤੇ ਕਰਜ਼ ਕਿਉਂ ਖੜ੍ਹਾ ਕੀਤਾ ਸੀ? ਲੋਕਾਂ ਨੂੰ ਆਪਣਾ ਸਟੇਟਸ ਦਿਖਾਉਣ ਵਾਸਤੇ। ਉਹ ਲੋਕ ਤਾਂ ਅੱਜ ਵੀ ਆਪਣੇ ਘਰਾਂ 'ਚ ਬੈਠੇ ਨੇ, ਉਹ ਲੋਕ ਅੱਜ ਵੀ ਆਪਣਾ ਲਾਈਫ ਨੂੰ ਇੰਜੋਏ ਕਰ ਰਹੇ ਨੇ। ਤੁਸੀਂ ਸੱਤ ਜਾਣੇ ਆਪਣੀ ਲਾਈਫ ਦੇ ਗਏ। ਮੈਂ ਇਹ ਨਹੀਂ ਕਹਿ ਰਿਹਾ ਕਿ ਉਹਨਾਂ ਨੇ ਸ਼ਾਇਦ ਇਸੇ ਕਰਕੇ ਹੀ ਹੋਇਆ ਹੋਏਗਾ। ਮੈਂ ਕਹਿੰਦਾ ਇਹ ਵੀ ਹੋ ਸਕਦਾ ਕਿ ਉਹਨਾਂ ਨੇ ਦਿਖਾਵੇ ਲਈ ਕੁਛ ਨਾ ਕੀਤਾ ਹੋਵੇ, ਨਾ ਕਰਜ਼ੇ ਹੋਣ ਸਿਰ ਤੇ, ਚਲੋ ਕਿਸੇ ਪ੍ਰੋਬਲਮ ਕਰਕੇ ਵੀ ਕਰਜ਼ੇ ਆਏ ਹੋਣ, ਹੈ ਨਾ, ਪਰ ਉਹਨਾਂ ਦਾ ਵੀ ਹੱਲ ਹੁੰਦਾ। ਸੱਤ ਜੀ ਅਗਰ ਰਲ ਕੇ ਮਿਹਨਤ ਕਰਨਗੇ, 2-4 ਸਾਲ 'ਚ ਕਰਜ਼ੇ ਵੀ ਉਤਰ ਜਾਣਗੇ। ਜਾਂ ਤੁਸੀਂ ਪਹਿਲੋਂ ਪੈਸੇ ਜੇ ਕਮਾਏ ਸੀ, ਅੱਜ ਉਹ ਨਹੀਂ ਰਹੇ, ਕੋਈ ਗੱਲ ਨਹੀਂ, ਦੁਬਾਰਾ ਵੀ ਆਪਾਂ ਕਮਾ ਲਾਂਗੇ। ਸੋ ਕਹਿਣ ਦਾ ਮਤਲਬ ਕਿ ਇੱਥੇ ਆਪਾਂ ਨੂੰ ਮੈਂਟਲੀ ਸਟਰੋਂਗ ਰਹਿਣ ਦੀ ਲੋੜ ਹੈ ਤਾਂ ਕਿ ਅਸੀਂ ਆਉਣ ਵਾਲੀਆਂ ਨਸਲਾਂ ਲਈ ਪੋਜ਼ਿਟਿਵ ਐਗਜ਼ਾਮਪਲ ਖੜ੍ਹੀ ਕਰ ਸਕੀਏ, ਜਦ ਕਿ ਇਹੋ ਜਿਹੀਆਂ ਘਟਨਾਵਾਂ ਆਉਣ ਵਾਲੀਆਂ ਨਸਲਾਂ ਲਈ ਨੈਗੇਟਿਵ ਐਗਜ਼ਾਮਪਲਸ ਸੈੱਟ ਕਰਦੀਆਂ ਨੇ, ਜਿਹੜੀਆਂ ਸਮਾਜ ਨੂੰ ਸਹੀ ਪਾਸੇ ਨਹੀਂ ਲੈ ਕੇ ਜਾਂਦੀਆਂ।